ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆ ਦੇਖੋ, ਆਪਾਂ ਨੇ ਪਲਾਜ਼ੋ ਰੈਡੀ ਕਰ ਲਿਆ, ਠੀਕ ਹੈ। ਆ ਪੌਂਚਾ ਆਪਾਂ ਨੇ ਫੋਲਡ ਵੀ ਕਰ ਲਿਆ। ਫਿਰ ਇਹ ਦੇਖੋ, ਸਾਈਡ ਤੇ ਜੋ ਸਿਲਾਈ ਇੱਦਾਂ ਆਪਾਂ ਲਗਾਉਂਦੇ ਆ ਤੇ ਆਹ ਸਾਈਡ ਤੇ ਜੋ ਮਾਰਜਨ ਹੁੰਦਾ, ਜਦੋਂ ਕਈ ਵਾਰ ਆਪਾਂ ਪਲਾਜ਼ੋ ਪਾਇਆ ਹੁੰਦਾ ਤੇ ਇੱਦਾਂ ਬਾਹਰ ਸ਼ੋਅ ਹੁੰਦਾ, ਬਹੁਤ ਬੇਕਾਰ ਲੱਗਦਾ। ਇਸ ਕਰਕੇ ਜਦੋਂ ਵੀ ਆਪਾਂ ਨੇ ਸਿਲਾਈ ਲਗਾਉਣੀ ਹੈ, ਕੀ ਕਰਨਾ ਆਪਾਂ ਨੇ, ਇਹ ਚੀਜ਼ ਕੋਰਨਰ ਇੱਦਾਂ ਬਿਲਕੁਲ ਸਿਲਾਈ ਦੇ ਨਾਲ ਇੱਦਾਂ ਕਰ ਲੈਣਾ। ਫਿਰ ਆਪਾਂ ਨੇ ਇਹਦੇ ਉੱਪਰ ਫੇਰ ਸਿਲਾਈ ਲਗਾਉਣੀ ਹੈ ਇੱਕ ਵਾਰ। ਆ ਦੇਖੋ, ਸਿਲਾਈ ਲਗਾ ਲਈ ਹੈ। ਹੁਣ ਫਿਰ ਜੋ ਆਪਣਾ ਮਾਰਜਨ ਹੈ ਉਹ ਬਾਹਰ ਨਹੀਂ ਦਿਸਦਾ, ਪਲਾਜ਼ੋ ਪਾਇਆ ਬਹੁਤ ਵਧੀਆ ਲੱਗਦਾ ਹੈ, ਠੀਕ ਹੈ। ਆ ਦੇਖੋ, ਬਹੁਤ ਹੀ ਸਫਾਈ ਨਾਲ ਫਿਰ ਪੌਂਚਾ ਆਪਣਾ ਰੈਡੀ ਹੁੰਦਾ।